ਬੀਤੇ ਤੜਕ ਸਵੇਰੇ ਜਿਹੜਾ ਕਹਿ ਸਕਦੇ ਹਾਂ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਕਰਪਸ਼ਨ ਐਕਟ ਦੀ ਧਾਰਾਵਾਂ ਤਹਿਤ ਜਿਹੜਾ ਕਿ ਮੁਕੱਦਮਾ ਦਰਜ ਕੀਤਾ ਗਿਆ, ਤਾਂ ਉਸ ਤੋਂ ਬਾਅਦ 11:15 ਮਿੰਟ ਤੇ ਉਸ ਦੀ ਅਰੈਸਟ ਜਿਹੜੀ ਕੀ ਹੈ ਉਹਨਾਂ ਦੇ ਰਿਹਾਇਸ਼, ਅੰਮ੍ਰਿਤਸਰ ਦੀ ਰਿਹਾਇਸ਼ ਗ੍ਰੀਨ ਐਵਨਿਊ ਦੇ ਉੱਤੇ, ਰਣਜੀਤ ਐਵਨਿਊ ਦੇ ਵਿੱਚ ਜਿਹੜਾ ਕਿ ਉਹਨਾਂ ਦੀ ਰਿਹਾਇਸ਼ ਤੋਂ ਉਹਨਾਂ ਨੂੰ ਵਿਜੀਲੈਂਸ ਵੱਲੋਂ ਦਬਿਸ਼ ਦੇ ਕੇ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਕੀ ਹੈਗਾ ਦੇਰ ਸ਼ਾਮ ਜਿਹੜਾ ਕੀ ਹੈਗਾ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਵਿਜੀਲੈਂਸ ਭਵਨ ਲਿਆਂਦਾ ਗਿਆ, ਜਿੱਥੇ ਕਿ ਹਾਈ ਸਿਕਿਉਰਿਟੀ ਨੂੰ ਉਹਨਾਂ ਦੇ Z+ security ਦੇ ਮੱਦੇਨਜ਼ਰ ਰੱਖਦੇ ਹੋਏ ਆਸ-ਪਾਸ ਦਾ ਇਲਾਕਾ ਸਾਰਾ ਕਾਰਡਨ ਆਫ ਕਰਾ ਦਿੱਤਾ ਗਿਆ ਸੀ ਤੇ ਆਵਾਜਾਈ ਪੂਰੀ ਤਰ੍ਹਾਂ ਵਿਜੀਲੈਂਸ ਬਿਊਰੋ ਦੇ ਆਸ-ਪਾਸ ਦੇ ਇਲਾਕੇ 'ਚ ਠੱਪ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਦੇਰ ਰਾਤ ਉਹਨਾਂ ਨੂੰ ਕਹਿ ਸਕਦੇ ਕਿ ਮੋਹਾਲੀ ਸਿਵਲ ਹਸਪਤਾਲ ਵਿੱਚ ਮੈਡੀਕਲ ਲਈ ਲੈ ਕੇ ਜਾਂਦਾ ਗਿਆ ਤੇ ਜਿੱਥੇ ਮੀਡੀਆ ਕਰਮੀਆਂ ਨਾਲ ਜਿਹੜਾ ਕੀ ਹੈਗਾ ਪੰਜਾਬ ਪੁਲਿਸ ਵੱਲੋਂ ਪੂਰੀ ਬਦਸਲੂਕੀ ਕੀਤੀ ਗਈ ਤੇ ਮੀਡੀਆ ਕਰਮੀ ਜਿਹੜੇ ਕਿ ਉਹਦੇ ਮੌਕੇ ਤੇ ਕਵਰੇਜ ਕਰਨ ਪਹੁੰਚੇ ਸਨ, ਉਹਨਾਂ ਦੇ ਕੈਮਰੇ ਤੱਕ ਖੋਹਲੇ ਗਏ ਤੇ ਕੈਮਰਾ ਖੋਹਣ ਤੋਂ ਬਾਅਦ ਉਹਨਾਂ ਨੂੰ ਤਕਰੀਬਨ ਰਾਤੀ 1:30 ਵਜੇ ਤੱਕ ਮੋਹਾਲੀ ਦੇ ਫੇਜ਼ 6 ਪੁਲਿਸ ਚੌਂਕੀ ਦੇ ਵਿੱਚ ਡਿਟੇਨ ਕਰਕੇ ਰੱਖਿਆ ਗਿਆ। ਰਾਤੀ ਤਕਰੀਬਨ 1:30 ਵਜੇ ਤੋਂ ਬਾਅਦ ਜਿਹੜਾ ਕੀ ਹੈਗਾ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਉਧਰੋਂ ਮੈਡੀਕਲ ਕਰਾਉਣ ਤੋਂ ਬਾਅਦ ਚਲੇ ਗਏ ਤੇ ਉਸ ਤੋਂ ਤਕਰੀਬਨ 2 ਘੰਟੇ ਦੇ ਬਾਅਦ ਜਿਹੜਾ ਕੀ ਹੈਗਾ ਮੀਡੀਆ ਕਰਮੀਆਂ ਨੂੰ ਚੌਂਕੀ ਤੋਂ ਰਿਲੀਜ਼ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਕਿ ਅੱਜ ਤੱਕ ਕਹਿ ਸਕਦੇ ਕਿ ਸਵੇਰੇ ਮੋਹਾਲੀ ਅਦਾਲਤ ਵਿੱਚ ਜਿਹੜਾ ਕੀ ਹੈਗਾ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਹੋਣੀ ਸੀ। ਉਸ ਨੂੰ ਲੈ ਕੇ ਕਹਿ ਸਕਦੇ ਕਿ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਵਿੱਚ ਤਕਰੀਬਨ ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਮੋਹਾਲੀ, ਫਤਿਹਗੜ੍ਹ ਤੇ ਰੋਪੜ ਦੇ ਤੋਂ ਜਿਹੜੀ ਕਿ ਹੈਗੀ ਹੈ ਪੁਲਿਸ ਮੌਕੇ ਤੇ ਤਾਇਨਾਤ ਕੀਤੀ ਗਈ ਤੇ ਪੂਰੀ ਜ਼ਿਲ੍ਹਾ ਅਦਾਲਤ ਨੂੰ ਜਾਂ ਉਸ ਦੇ ਆਸ-ਪਾਸ ਦੇ ਇਲਾਕੇ ਨੂੰ ਪੂਰੀ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤਕਰੀਬਨ ਕਰਫਿਊ ਵਰਗੇ ਹਾਲਾਤ ਜਿਹੜੇ ਕਿ ਹੈਗੇ ਨੇ ਇਸ ਵਕਤ ਮੋਹਾਲੀ ਅਦਾਲਤ ਵਿੱਚ ਬਣਾਏ ਜਾ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਤੇ ਮੀਡੀਆ ਕਰਮੀਆਂ ਨੂੰ ਵੀ ਇਹਦੇ ਜਿਹੜਾ ਕਿ ਹੈਗਾ ਇੱਕ ਤਰੀਕੇ ਦਾ ਡਿਟੇਨ ਕਰਕੇ ਸਾਈਡ ਦੇ ਉੱਪਰ ਖੜਾ ਕੀਤਾ ਗਿਆ। ਕਿਸੇ ਵੀ ਮੀਡੀਆ ਕਰਮੀ ਨੂੰ ਇੱਧਰ, ਮੀਡੀਆ ਕਰਮੀ ਜਾਂ ਵਕੀਲਾਂ ਤੱਕ ਨੂੰ ਵੀ ਜਿਹੜੀ ਕਿ ਹੈਗੀ ਪਰਮਿਸ਼ਨ ਇੱਧਰ ਅਦਾਲਤ ਵਿੱਚ ਜਾਣ ਤੇ ਅੰਦਰ ਜਾਣ ਲਈ ਪਰਮਿਸ਼ਨ ਨਹੀਂ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਕਿ ਹੈਗਾ ਦੂਸਰੇ ਪਾਸੇ ਸੀਨੀਅਰ ਅਕਾਲੀ ਆਗੂ ਜਿਹੜੇ ਕਿ ਹਿਰਾਸਤ ਜਿਹੜੇ ਮੌਕੇ ਤੇ ਇੱਧਰ ਅੰਦਰ ਆ ਰਹੇ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮਹਿਲਾ ਵਰਕਰ ਦੇਖ ਸਕਦੇ ਹੋ ਕਿ ਇੱਧਰ ਪ੍ਰੋਟੈਸਟ ਕਰਨ ਲਈ ਪਹੁੰਚੇ ਨੇ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਰੋਕ ਟੋਕ ਜਿਹੜੀ ਕਿ ਹੈਗੀ ਉਹਨਾਂ ਦੇ ਉੱਤੇ ਨਹੀਂ ਲਗਾਈ ਜਾ ਰਹੀ ਤੇ ਉਹ ਇੱਧਰ ਪ੍ਰੋਟੈਸਟ ਕਰਨ ਲਈ ਮੌਕੇ ਤੇ ਪਹੁੰਚੇ ਹੋਏ ਨੇ ਆਪਣੇ ਪੋਸਟਰਸ ਲੈ ਕੇ। ਤੇ ਉਸ ਨੂੰ ਕਿਤੇ ਨਾ ਕਿਤੇ ਇਹ ਸਾਰੀ ਕਾਰਗੁਜ਼ਾਰੀ ਨੂੰ ਲੈ ਕੇ ਮੋਹਾਲੀ ਪੁਲਿਸ ਜਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਕਹਿ ਸਕਦੇ ਹਾਂ ਕਿ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜਿਹੜੀ ਕਿ ਹੈਗੀਆਂ ਮੋਹਾਲੀ ਅਦਾਲਤ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਮੀਡੀਆ ਕਰਮੀਆਂ ਦੇ ਨਾਲ, ਵਕੀਲਾਂ ਦੇ ਨਾਲ ਤੇ ਆਮ ਜਨਤਾ ਨੂੰ ਜਿਹੜਾ ਕਿ ਹੈਗਾ ਮੋਹਾਲੀ ਅਦਾਲਤ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾ ਰਹੀ ਤੇ ਉਸ ਦੇ ਬਾਵਜੂਦ ਜਾਂ ਕਿਸੇ ਵੀ ਆਸ-ਪਾਸ ਦੇ ਇਲਾਕੇ ਦੇ ਵਿੱਚ ਸੜਕ ਦੇ ਵਿੱਚ ਉੱਤੇ ਤੁਰਨ ਦੀ ਵੀ ਜਿਹੜੀ ਕਿ ਆਮ ਜਨਤਾ ਨੂੰ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੇ ਲੇਕਿਨ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਕਿ ਹੈਗੇ ਨੇ ਉਹ ਸਰੇਆਮ ਇੱਧਰ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਤੇ ਪ੍ਰੋਟੈਸਟ ਲਈ ਉਹਨਾਂ ਵੱਲੋਂ ਪੂਰੀ ਤਿਆਰੀਆਂ ਕਰ ਦਿੱਤੀਆਂ ਗਈਆਂ ਨੇ, ਪੋਸਟਰਸ ਲੈ ਕੇ ਜਿਹੜੇ ਕਿ ਮੌਕੇ ਤੇ ਉਹ ਪਹੁੰਚੇ ਹੋਏ ਨੇ। ਤੇ ਹੁਣ ਇਹ ਦੇਖਣਾ ਹੋਏਗਾ ਇਹ ਪੂਰੀ ਦੀ ਪੂਰੀ ਸ਼ੜਯੰਤਰ ਜਿਹੜੇ ਕਿ ਕਾਰਗੁਜ਼ਾਰੀ ਜਿਹੜੀ ਕਿ ਹੈਗੀ ਹੈ ਮੋਹਾਲੀ ਪੁਲਿਸ ਜਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਜਿਹੜੀ ਕਿ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜਿਹੜੀ ਕਿ ਹੈਗੀਆਂ ਇਸ ਵਕਤ ਮੋਹਾਲੀ ਦੇ ਅਦਾਲਤ ਤੋਂ ਜਿਹੜੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਦੂਸਰੇ ਪਾਸੇ ਵਕੀਲ ਭਾਈਚਾਰੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਹੈਗਾ ਬਾਰ ਕੌਂਸਲ ਵਿੱਚ ਚੁੱਕਿਆ ਜਾਏਗਾ ਕਿ ਉਹਨਾਂ ਦੀ ਐਂਟਰੀਆਂ ਵੀ ਇੱਥੇ ਪਾਬੰਦ, ਉਹਨਾਂ ਦੀ ਐਂਟਰੀਆਂ ਤੇ ਵੀ ਪਾਬੰਦੀ ਲਗਾਈ ਗਈ ਹੈ। ਦੂਸਰੇ ਪਾਸੇ ਜਿਹੜੀ ਆਮ ਜਨਤਾ ਇੱਥੇ ਮੋਹਾਲੀ ਅਦਾਲਤ ਵਿੱਚ ਤਰੀਕਾ ਭੁਗਤਣ ਆਈ ਹੋਈ ਹੈ ਜਾਂ ਕੋਈ ਕਚਹਿਰੀ ਵਿੱਚ ਆਪਣਾ ਕੰਮ ਕਰਾਉਣਾ ਹੈ ਜਾਂ ਕੋਈ ਤਹਿਸੀਲ ਵਿੱਚ ਆਪਣਾ ਕੋਈ ਕੰਮ ਕਰਵਾਉਣਾ ਹੈ, ਉਹਨਾਂ ਨੂੰ ਵੀ ਐਂਟਰੀ ਜਿਹੜੀ ਕਿ ਹੈਗੀ ਹੈ ਉੱਥੇ ਇੱਥੇ ਬੰਦ ਕਰ ਦਿੱਤੀ ਗਈ ਹੈ। ਭਾਵੇਂ ਕਿਸੇ ਦਾ ਜ਼ਰੂਰੀ ਕੰਮ ਹੋਏ, ਭਾਵੇਂ ਕਿਸੇ ਦਾ ਕੋਈ ਕੰਮ ਹੋਏ, ਉਸ ਨੂੰ ਇੱਥੇ ਐਂਟਰੀ ਨਹੀਂ ਦਿੱਤੀ ਜਾ ਰਹੀ। ਤੇ ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਪੁਲਿਸ ਜਿਹੜੀ ਕਿ ਹੈਗੀ ਹੈ ਸਿਰਫ ਆਮ ਆਦਮੀ ਪਾਰਟੀ ਦੇ ਕਾਰਕੁਨ ਬਣ ਕੇ ਇੱਧਰ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਪੂਰਨ ਤੌਰ ਤੇ ਇੱਧਰ ਖੁੱਲ੍ਹ ਦਿੱਤੀ ਗਈ ਹੈ ਤੇ ਉਹ ਇੱਧਰ ਹੁਣ ਪ੍ਰੋਟੈਸਟ ਕਰਨ ਲਈ ਤਿਆਰ ਨੇ। ਤੇ ਦੂਸਰੇ ਪਾਸੇ ਇਹ ਵੀ ਕਹਿੰਦੇ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਹੈਗੇ ਹੁਣ ਇਸ ਵੇਲੇ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤੇ ਜਾ ਚੁੱਕੇ ਨੇ ਤੇ ਹੁਣ ਦੇਖਣਾ ਹੈਗਾ ਕਿ ਮੋਹਾਲੀ ਅਦਾਲਤ ਵੱਲੋਂ ਇਹਨਾਂ ਦੇ ਉੱਪਰ ਕਿਸ ਤਰੀਕੇ ਦੇ ਜਿਹੜੇ ਕਿੰਨਾ ਕੁ ਰਿਮਾਂਡ ਜਿਹੜਾ ਕਿ ਉਹਨਾਂ ਨੂੰ ਇਸ ਵੇਲੇ ਦਿੱਤਾ ਜਾਏਗਾ। ਮੋਹਾਲੀ ਤੋਂ Manish Shanker, Bharat Newsline.
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सैनिकन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.